ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਪਾਲਕ ਵੱਛੀ ਦਿਖਾਵਾਂਗੇ, ਚੰਗੇ ਰਿਕਾਰਡ ਵਾਲੀ ਆ, ਮੂੰਹੋਂ ਓਰੀਜਨਲ ਦੋ ਦੰਦ ਜੀ, ਤੇ ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਤੇ ਸਰਜੀਤਪੁਰਾ ਆਪਣਾ ਪਿੰਡ ਜੀ, ਹਨਾ?
ਹਾਂ ਸਰ।
ਇਹ ਦਿਆਲਪੁਰੇ 'ਚ ਹੀ ਵੱਜਿਆ ਵਾ, ਹਨਾ ਜੀ?
ਦਿਆਲਪੁਰੇ ਜਾਣਾ।
ਓਕੇ ਜੀ। ਤੇ ਭਾਈ ਭਗਤੇ ਵਾਲਾ ਜਿਹੜਾ ਰੋਡ ਜਾਂਦਾ ਬਰਨਾਲੇ ਤੋਂ, ਹਾਂ, ਓਕੇ, ਬੈਕ ਸਾਈਡ।
ਸਿੱਧੂ ਮੈਰਿਜ ਪੈਲਸ ਦੇ ਬੈਕ ਸਾਈਡ ਹੈ ਜੀ। ਹਾਂਜੀ।
ਤੇ ਨੰਬਰ ਬੋਲੋ ਪਹਿਲਾਂ ਤਾਂ ਜੀ।
98038 60501।
ਦੁਬਾਰਾ ਫੇਰ ਬੋਲੋ।
98038 60501।
60 500।
501 ਜੀ।
ਤੇ ਜਿਹੜੀ ਆਪਾਂ ਇੱਧਰ ਜੀ ਆ ਜਾਓ ਮਾੜਾ ਜਿਹਾ, ਸਕਰੀਨ ਤੇ ਬੈੜ ਵੱਛੀ ਦੇਖੀ ਜਾਂਦੇ ਆਪਣੀ ਵੀਰੇ, ਕਿੰਨੀ ਕੁ ਉਮਰ ਹੋ ਗਈ ਇਹਦੀ?
ਹਾਂਜੀ। ਇਹ ਮਤਲਬ 2.5 ਸਾਲ ਹੈ ਜੀ।
ਦੋ ਦੰਦ ਹੋ ਗਈ ਤੇ ਆਪਣੇ ਘਰ ਦੀ ਵੀ ਆ, ਤੇ ਫੇਸ ਫੂਸ ਬੜਾ ਚੰਗਾ ਹਨਾ, ਟੀਕੇ ਦੇ ਅੱਜ ਕਾਬਲ, ਫੁੱਲ ਸਾਈਜ਼ ਦੀ ਹਨਾ।
ਦੋ ਦੰਦ ਜੀ। ਘਰ ਦੀ ਜੀ। ਹਾਂਜੀ ਹਾਂਜੀ।
ਆ ਦੇਖੋ ਜੀ, ਤੇ ਥਣ ਚਾਰ ਹੀ ਆ ਵੀਰੇ ਇਹਦੇ।
ਹਾਂ, ਥਣ ਚਾਰ ਜੀ।
ਓਕੇ, ਆ ਦੇਖੋ, ਫੇਸ ਕਰੋ ਚੈੱਕ, ਬੋਦੀ ਬਾਦੀ ਪੂਰੀ ਫੁੱਲ ਕੁਆਲਿਟੀ, ਖੋਲੋ ਇਹਨੂੰ ਤੋਰਾ ਤਾਰਾ ਕਰਾ ਕੇ ਚੈੱਕ। ਤੇ ਜੇ ਆਪਾਂ ਗੱਲ ਕਰ ਲਈਏ ਨਾ, ਚੰਗੇ ਦੁੱਧ ਵਾਲੀ ਇਹ ਬਣੂਗੀ, 25 ਤੋਂ ਪਲੱਸ ਵਾਲ ਕੋਈ ਬਣਨਾ ਜੀ ਇਹਨੇ, ਕਿਉਂਕਿ ਜਿਵੇਂ ਇਹਦਾ ਦਿੱਖ ਮੈਨੂੰ ਦੱਸ ਰਹੀ ਆ, ਵੱਡੇ ਸਾਈਜ਼ ਦੀ ਆ। ਲੈ ਚੱਲੋ ਲੰਮੀ, ਕਰੋ ਜੀ ਚੈੱਕ, ਬਰੀਡ ਫੁੱਲ, ਬਾਕੀ ਚਾਰ ਹੀ ਥਣ। ਆ ਦੇਖੋ ਜੀ, ਮੋੜ ਲਿਆ ਵੀਰੇ, ਕਰੋ ਚੈੱਕ। ਆ ਦੇਖੋ ਜੀ। ਤੇ ਜੇ ਆਪਾਂ ਗੱਲ ਕਰ ਲਈਏ, ਪਸ਼ੂ ਬਾਈਆਂ ਕੋਲੇ ਵੱਡੀ ਗਿਣਤੀ 'ਚ ਹੀ ਆ, ਤੇ ਉਸ ਹਿਸਾਬ ਨਾਲ ਵਿੱਚੋਂ ਪਸ਼ੂ ਨਹੀਂ ਸਾਂਭਦੇ ਕਈ ਵਾਰੀ ਹਨਾ ਵੀਰੇ, ਉਸ ਹਿਸਾਬ ਨਾਲ ਬਾਈ ਸੇਲ ਕਰ ਰਹੇ ਆ।
ਹਾਂਜੀ ਹਾਂਜੀ।
ਤੇ ਬੰਨ ਲਓ ਵੀਰੇ, ਫੇਸ ਕਰੋ ਚੈੱਕ ਕਿੰਨਾ ਪਿਆਰਾ, ਤੇ ਜਿਹੜਾ ਬਾਈ ਲੈ ਗਿਆ ਯਾਦ ਹੀ ਕਰੂਗਾ। ਆ ਦੇਖੋ ਜੀ, ਥਣ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਮੈਂ, ਦੇਖੋ। ਝੋਲੀ ਝਾਲੀ ਬਹੁਤ ਵਧੀਆ ਹੈ ਨਾ ਵੀਰੇ, ਓਕੇ ਆ ਸਾਰੀ ਗੱਲਬਾਤ।
ਹਾਂ।
ਤੇ ਵੀਰੇ ਇਹਦੇ ਕੋਈ ਐਂ ਪਤਾ ਹੈਗਾ ਵੀ ਕਿਹੜੇ ਟੀਕੇ ਟੂਕੇ ਦੀ ਆਪ ਇਹ?
ਨਹੀਂ, ਇੰਨਾ ਨਹੀਂ ਪਤਾ, ਕੋਈ ਸਰਕਾਰੀ ਟੀਕਾ ਲੱਗਿਆ ਹੋਇਆ।
ਅੱਛਾ, ਸਰਕਾਰੀ ਟੀਕਾ ਹੈ, ਚੰਗਾ ਹੀ ਹਨਾ।
ਹਾਂਜੀ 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 ਹਾਂਜੀ।
ਤੇ ਫਿਰ ਪੈਸੇ ਕਿੰਨੇ ਲੈ ਲੈਣੇ ਇਹਦੇ?
ਇਹਦਾ 36,000 ਰੁਪਏ।
36,000 ਰੁਪਏ। ਤੇ ਬਾਕੀ ਤਾਂ ਅੱਜ ਜਾ ਕੇ ਬੰਦਾ ਟੀਕਾ ਇਹਦੇ ਭਰਵਾ ਸਕਦਾ, ਦੁੱਧ 25 ਤੋਂ ਪਲੱਸ ਵਾਲੀ ਨਿਕਲਣਾ ਹਨਾ।
ਲੈਣ ਦੇਣ ਵਾਲੀ ਗੱਲ ਨਹੀਂ। ਭਰਵਾ ਸਕਦੇ ਹਾਂ, ਤਿਆਰ ਹੀ ਹੈ ਜੀ। ਹਾਂਜੀ ਹਾਂਜੀ, ਹਾਂ, ਆਰਾਮ ਨਾਲ ਜੀ।
ਠੀਕ ਆ, ਬਾਈ ਕੋਲੇ ਗਾਈਆਂ ਚੰਗੀਆਂ ਸਾਰੀਆਂ, ਠੀਕ ਹੈ, ਚੰਗੇ ਪਸ਼ੂ ਆ ਸਾਰੇ।
ਹਾਂਜੀ।
ਤੇ ਫਿਰ ਪੈਸੇ 36,000 ਚ ਮਾਨਤਾਨ ਹੋ ਜਾਊਗਾ,
ਬਸ ਥੋੜਾ ਬੜਾ ਹੋ ਜਾਊਗਾ, ਊਂ ਰੇਟ ਘੱਟ ਹੀ ਮੰਗਿਆ ਜੀ।
ਰੇਟ ਤੇਰਾ ਜਾਇਜ਼ ਹੀ ਹੈ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਕੀ ਦਾ ਨੰਬਰ ਫੇਰ ਬੋਲੋ ਜੀ।
98038 60501 ਜੀ।
ਓਕੇ, ਪਿੰਡ ਸਰਜੀਤਪੁਰਾ ਤੇ ਨੇੜੇ ਭਗਤਾ ਭਾਈ ਜੀ, ਤੇ ਇਧਰੋਂ ਸਲਾਦਪੁਰਾ ਆ ਗਿਆ, ਜਲਾਲ ਵੀ, ਹਾਂ ਮੇਨ ਜਲਾਲ ਨੇੜੇ ਹੈਗਾ।
ਸਰਜੀਤਪੁਰ। ਹਾਂਜੀ, ਜਲਾਲ ਵੀ ਨੇੜੇ ਪੈਂਦਾ। ਹਾਂਜੀ ਹਾਂਜੀ।
ਤੇ ਇੱਕ ਵੱਛੀ ਸੀ, ਇੱਕ ਤੁਹਾਨੂੰ ਦਿਖਾਤੀ ਪਾਲਕ ਵੱਛੀ, ਟੌਪ ਨਗੀਨੇ ਹੀ ਹੈ ਜੀ। ਜੇ ਆਪਾਂ ਗੱਲ ਕਰ ਲਈਏ, ਸਿਰਾ ਚੀਜ਼ ਆ ਜਮਾ। ਤੇ ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।